ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਖਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਵਿੱਚੋਂ ਵੀ ਆਪਾਂ ਨੂੰ ਜਨਮ ਮਰਨ ਦਾ ਜਿਹੜਾ ਦੁੱਖ ਹੈ ਨਾ, ਉਸ ਤੋਂ ਬਚ ਸਕੀਏ। ਬਚਿਆ ਤਾਂ ਹੀ ਜਾ ਸਕਦਾ ਪਿਆਰਿਓ, ਜੇ ਗੁਰੂ ਦੇ ਪਾਵਨ ਜੀਵਨ ਵਿੱਚੋਂ ਆਪਾਂ ਰੱਬੀ ਗੁਣਾਂ ਨੂੰ ਕੁਝ ਗ੍ਰਹਿਣ ਕਰ ਲਾਂਗੇ, ਭਾਵ ਆਪਣੇ ਅੰਦਰ ਵਸਾ ਲਾਂਗੇ ਤਾਂ। ਇਹ ਗੱਲ ਵੱਖਰੀ ਹੈ ਕਿ ਭਾਵੇਂ ਸਾਰੇ ਸੰਸਾਰ ਦੇ ਧਰਮਾਂ ਗ੍ਰੰਥਾਂ ਨੇ, ਧਾਰਮਿਕ ਬੰਦਿਆਂ ਨੇ ਇਹ ਗੱਲ ਕਹੀ ਆ ਕਿ ਨਾਮ ਸਭ ਤੋਂ ਵੱਡਾ ਹੈ, ਨਾਮ ਤੋਂ ਬਗੈਰ ਗਤੀ ਨਹੀਂ ਹੋਣੀ। ਇਹ ਗੱਲ ਬਿਲਕੁਲ ਸੱਚ ਹੈ।
ਨਾਮ ਬਹੁਤ ਵੱਡਾ ਹੈ। ਪਰ ਜਿਸ ਗੁਰੂ ਦੀ ਆਪਾਂ ਗੱਲ ਕਰ ਰਹੇ ਨਾ, ਬਾਤਾਂ ਪਾ ਰਹੇ ਜਿਸ ਗੁਰੂ ਦੀਆਂ, ਇਹਨੇ ਇੱਕ ਨਵਾਂ ਸਾਨੂੰ ਢੰਗ ਤਰੀਕਾ ਦੱਸਿਆ। ਦੇਖੋ, ਹਰ ਧਰਮ ਦੇ ਆਪੋ ਆਪਣੇ ਵੱਖਰੇ ਵੱਖਰੇ ਢੰਗ ਤਰੀਕੇ ਹੁੰਦੇ ਆ, ਵੱਖਰੇ ਵੱਖਰੇ ਨਿਯਮ ਹੁੰਦੇ ਆ। ਪਰ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਨਿਯਮ ਦੱਸਿਆ ਨਾ, ਮਰਿਆਦਾ ਦੱਸੀ, ਉਹ ਸਭ ਤੋਂ ਸੌਖੀ ਤੇ ਵਧੀਆ ਦੱਸੀ ਪਾਤਸ਼ਾਹ ਨੇ। ਭਾਵੇਂ ਇਹ ਗੱਲ ਹੈ ਕਿ ਸਾਰੇ ਦੁਨੀਆ ਦੇ ਧਾਰਮਿਕ ਗ੍ਰੰਥਾਂ ਔਰ ਧਾਰਮਿਕ ਅਦਾਰਿਆਂ ਵਾਲਿਆਂ ਨੇ, ਭਗਤਾਂ, ਸੰਤਾਂ, ਮਹੰਤਾਂ, ਅਵਤਾਰਾਂ ਨੇ ਇੱਕੋ ਗੱਲ ਤੇ ਜ਼ੋਰ ਦਿੱਤਾ, ਨਾਮ ਤੇ। ਅਸੀਂ ਧੰਨ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਵੱਡਾ ਕਿਉਂ ਕਹਿੰਦੇ ਹਾਂ? ਇਸੇ ਕਰਕੇ ਸਭ ਤੋਂ ਵੱਡਾ ਕਹਿੰਦੇ ਹਾਂ ਕਿ ਜਿਹੜੀ ਸੰਸਾਰ ਨੇ ਗੱਲ ਦੱਸੀ ਹੈ ਨਾ, ਉਹ ਤੋਂ ਵਧੀਆ ਗੱਲ ਧੰਨ ਗੁਰੂ ਨਾਨਕ ਸਾਹਿਬ ਨੇ ਦੱਸੀ। ਉਹ ਕਿਹੜੀ? ਉਹ ਕਹਿੰਦੇ, ਭਾਵੇਂ ਅਸੀਂ ਕਿੰਨਾ ਜਿੰਨਾ ਮਰਜ਼ੀ ਨਾਮ ਜਪ ਲਈਏ, ਪਰ ਜੇ ਰੱਬੀ ਗੁਣ ਸਾਡੇ ਕੋਲ ਨਹੀਂ ਨਾ, ਜਪ ਤਪ ਸੰਜਮ ਧੀਰ ਧਰਮ ਵਿਚਾਰ, ਤੇ ਭਾਵੇਂ ਨਾਮ ਜਿੰਨਾ ਮਰਜ਼ੀ ਜਪੀ ਜਾਈਏ, ਉੱਚਾ ਸੁੱਚਾ ਆਚਾਰ ਬਹੁਤ ਵੱਡਾ ਚੀਜ਼ ਆ। ਵੱਡਾ ਤੇ ਵੱਡੀ ਗੱਲ ਦੱਸੂ ਨਾ, ਜਿਹਨੂੰ ਅਸਾਂ ਵੱਡਾ ਕਹਿੰਦੇ ਸਾਰੇ ਸੰਸਾਰ ਤੋਂ, ਸਾਰੇ ਯੁੱਗਾਂ ਤੋਂ, ਤਾਂ ਫਿਰ ਵੱਡੀ ਗੱਲ ਦੱਸੂਗਾ ਨਾ। ਹੁਣ ਦੱਸੇ ਵੀ ਕਿਉਂ ਨਾ, ਖੁਦ ਖੁਦਾ ਏ, ਖੁਦ ਖੁਦਾ ਤੇ ਸਹੀ ਗੱਲ ਦੱਸੂਗਾ, ਸੱਚ ਸੱਚ ਬੋਲਦਾ ਉਹ। ਉਹਨੇ ਸੱਚ ਸਾਡੇ ਸਾਹਮਣੇ ਪੇਸ਼ ਕੀਤਾ। ਹੁਣ ਧੰਨ ਗੁਰੂ ਨਾਨਕ ਸਾਹਿਬ, ਜਿੱਥੇ ਆਪਾਂ ਕੱਲ੍ਹ ਵਿਚਾਰ ਸਮਾਪਤ ਕੀਤੀ ਸੀ ਕਿ ਸਾਲਸ ਰਾਏ ਜੌਹਰੀ ਨੂੰ ਆਪ ਦੇ ਚੇਲੇ ਅਧਰਕ ਦੇ ਪੈਰੀਂ ਪਾਇਆ। ਮੰਜੀ ਬਖਸ਼ਣੀ ਸੀਗੀ, ਰੱਬ ਦਾ ਪ੍ਰਚਾਰਕ ਬਣਾਉਣਾ ਸੀ ਅਧਰਕੇ ਨੂੰ। ਪਰ ਜਦੋਂ ਦੇਖਿਆ ਵੀ ਸਾਲਸ ਰਾਏ ਦੀ ਉਮਰ ਥੋੜ੍ਹੀ ਆ, ਤੇ ਸਾਲਸ ਰਾਏ ਨੂੰ ਬਣਾਤਾ ਵੀ ਇਹ ਤੇ 5 ਕੁ ਮਹੀਨੇ ਰੱਬ ਦਾ ਨਾਂ ਲੈਣਾ ਏ, ਰੱਬ ਦੇ ਨਾਮ ਦੀਆਂ ਬਾਤਾਂ ਪਾਉਣੀਆਂ ਨੇ। ਅਧਰਕੇ ਦੀ ਉਮਰ ਲੰਮੀ ਆ, ਇਹ ਫੇਰ ਰੱਬ ਦੀਆਂ ਗੱਲਾਂ ਸੁਣਾ ਦੂਗਾ।
ਮੰਜੀ ਬਖਸ਼ ਕੀਤੀ। ਮੰਜੀ ਤੋਂ ਭਾਵ ਹੁੰਦਾ ਸੀ ਕਿ ਆਪ ਰੱਬ ਦੀਆਂ ਗੱਲਾਂ ਕਰਨ ਵਾਲਾ ਉੱਚੇ ਥਾਂ ਤੇ ਬੈਠੇ ਤੇ ਸੁਣਨ ਵਾਲੇ ਥੱਲੇ ਬੈਠਣ, ਇਹ ਭਾਵ ਸੀ। ਤੇ ਨਾਲ ਇਹ ਗੱਲ ਕਹਿਤੀ, ਸਾਲਸ ਰਾਏ, ਜਦੋਂ ਤੇਰਾ ਅੰਤ ਸਮਾਂ ਆਵੇ ਉਦੋਂ ਪਹਿਲਾਂ ਤੋਂ ਇਹ ਆਪਣੀ ਪਦਵੀ, ਆਪਣਾ ਅਹੁਦਾ, ਇਹ ਮੰਜੀ ਸਤਿਗੁਰਾਂ ਦੀ ਇੱਧਰ ਕਿਹਨੂੰ ਦੇਣੀ, ਹੋਰ ਕਿਸ ਨੂੰ ਨਹੀਂ ਦੇਣੀ। ਆਪਾਂ ਕੱਲ੍ਹ ਗੱਲ ਕਰ ਵਿਚਾਰ ਕਰਦੇ ਹਾਂ, ਗੁਰੂ ਚੇਲਾ, ਮਾਲਕ ਤੇ ਨੌਕਰ, ਮਾਲਕ ਤੇ ਸੇਵਕ ਕਹਿ ਲਈਏ ਤੇ ਗੁਰੂ ਤੇ ਚੇਲਾ ਕਹਿ ਲਈਏ। ਇਹ ਪਾਤਸ਼ਾਹ ਨੇ ਇੱਥੋਂ ਰੀਤੀ ਤੋਰੀ ਸੀ, ਆਪ ਬਾਅਦ ਵਿੱਚ ਵਰਤੀ, ਪਹਿਲਾਂ ਸੰਸਾਰ 'ਚ ਰੀਤ ਚਲਾਤੀ, ਮਰਿਆਦਾ ਚਲਾਤੀ ਵੀ ਮਾਲਕ ਸੇਵਕ ਨੂੰ ਗੱਦੀ ਦੇਵੇ, ਪਰਿਵਾਰ ਨੂੰ ਨਹੀਂ, ਸੇਵਕ ਨੂੰ ਗੱਦੀ ਦੇਵੇ, ਸੇਵਾ ਦੇ ਕੇ, ਉਹਦੇ ਰੱਬੀ ਗੁਣ ਦੇਖ ਕੇ। ਇਹ ਸਾਰੀ ਰੱਬੀ ਗੁਣਾਂ ਦੀ ਖੇਡ ਕਰ ਚੱਲ ਰਹੀ ਪਿਆਰੇ। ਆਪਾਂ ਗੱਲ ਨੂੰ ਥੋੜਾ ਲਾਗੇ ਲਾਈਏ। ਕਈ ਦਿਨ ਉੱਥੇ ਰਹੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਲਸ ਰਾਏ ਦੇ ਕੋਲ। ਪੁੱਛਿਆ, ਪਾਤਸ਼ਾਹ, ਜੀ ਨਹੀਂ ਕਰਦਾ ਵੀ ਤੁਸੀਂ ਮੇਰੇ ਕੋਲੋਂ ਜਾਓ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸਾਲਸ ਰਾਏ, ਜਾਣਾ ਤਾਂ ਪਊਗਾ ਵੀ, ਜਾਣਾ ਤਾਂ ਪਊਗਾ, ਸਾਡੀ ਵਾਟ ਬਹੁਤ ਲੰਬੀ ਹੈ, ਪੈਂਡਾ ਬਹੁਤ ਤੈਅ ਕਰਨਾ, ਸਾਰੇ ਸੰਸਾਰ ਵਿੱਚ ਲੋਕਾਂ ਦੇ ਦੁੱਖ ਸੁੱਖ ਸੁਣਨੇ ਆ, ਰੱਬ ਨਾਲ ਸਾਰੇ ਸੰਸਾਰ ਦੇ ਲੋਕਾਂ ਨੂੰ ਜੋੜਨਾ ਹੈ। ਚਲੋ ਸਾਲਸ ਰਾਏ ਸਹਿਮਤ ਹੋ ਗਏ। ਫਿਰ ਇੱਕ ਵਾਰ ਇੱਕ ਮੰਗ ਮੰਗੀ ਸਾਲਸ ਰਾਏ ਨੇ। ਸਾਲਸ ਰਾਏ ਕਹਿੰਦਾ, ਪਾਤਸ਼ਾਹ ਜੀ, ਇਹ ਹੁਣ ਵਾਅਦਾ ਕਰੋ, ਚਲੋ ਹੁਣ ਤੁਸੀਂ ਜਾਓ, ਪਰ ਇਹ ਵਾਅਦਾ ਕਰੋ ਕਿ ਮੁੜ ਕੇ ਕਦੋਂ ਆਓਗੇ? ਸਤਿਗੁਰੂ ਕਹਿਣ ਲੱਗੇ, ਸਾਲਸ ਰਾਏ, ਤਿੰਨ ਅਸੀਂ ਗੱਲਾਂ ਕਰ ਰਹੇ ਹਾਂ ਕਿ ਸਾਡੀ ਵਾਟ ਬਹੁਤ ਲੰਬੀ ਹੈ, ਮੁੜ ਕੇ ਨਹੀਂ ਆਇਆ ਜਾਣਾ, ਮੁੜ ਕੇ ਨਹੀਂ ਆਇਆ ਜਾਣਾ। ਹਾਂ, ਜੇ ਤੂੰ ਜ਼ਿਆਦਾ ਕਹਿਣਾ ਹੈ ਵੀ ਮੇਰੇ ਘਰ ਦੁਬਾਰੇ ਫੇਰ ਆਓ, ਤੇ ਇਸ ਜੀਵਨ ਵਿੱਚ ਨਹੀਂ ਆਇਆ ਜਾਣਾ, ਇਸ ਜੀਵਨ ਵਿੱਚ, ਇਸ ਦੇਹ ਵਿੱਚ ਨਹੀਂ ਹੁਣ ਆਇਆ ਜਾਣਾ।
ਹਾਂ, ਜਦੋਂ ਮੈਂ 10ਵਾਂ ਜਾਮਾ ਧਾਰੂੰਗਾ, 10ਵੇਂ ਸਰੀਰ ਵਿੱਚ ਆਊਂਗਾ ਤੇ ਆਣ ਕੇ ਜਨਮ ਹੀ ਤੇਰੇ ਘਰ ਦਊਂਗਾ। ਹੋਰ ਦੱਸ ਫਿਰ, ਤੂੰ ਤੇ ਕੁਝ ਦਿਨਾਂ ਦੀ ਗੱਲ ਕਹਿਣਾ ਨਾ, ਫਿਰ ਕਈ ਸਾਲ ਤੇਰੇ ਘਰ ਵਿੱਚ ਰਹੂੰਗਾ ਮੈਂ। ਇੱਕ ਬੜੀ ਪਿਆਰੀ ਗੱਲ ਹੈ ਪਿਆਰੇ ਸਮਝਣ ਵਾਲੀ। ਅਸੀਂ ਇੱਕ ਬੰਦੇ ਨੂੰ ਲੈ ਕੇ ਤੇ ਸਾਰੀ ਕੌਮ, ਸਾਰੇ ਮਜ਼ਹਬ ਨੂੰ ਬਦਨਾਮ ਕਰ ਦਿੰਦੇ ਹਾਂ। ਜਿਸ ਤਰ੍ਹਾਂ ਪਾਪ ਕਰਮ ਕੀਤਾ ਚੰਦੂ ਨੇ।